ਏ ਜੀ ਮਿਤੀ 19/4/24 ਨੂੰ ਖਰਦੀਪ ਸਿੰਘ ਨਾਂ ਦਾ ਡਿਲੀਵਰੀਪਾਇਆ ਜਿਹੜਾ ਕਿ ਗ੍ਰੀਨ ਸਿਟੀ ਸ਼ਾਟਾ ਦੇ ਵਿੱਚ ਆਪਣੀ ਕੋ ਡਿਲੀਵਰੀ ਦੇਣ ਆਇਆ ਸੀਗਾ ਉਹਦੇ ਕੋਲੋਂ ਦੋ ਅੰਪਛਾਤੇ ਜਿਹੜੇ ਵਿਅਕਤੀ ਐ ਉਹ ਕਰੀਬ 15000 ਦੀ ਨਕਦੀ ਗਨਪੁਆਇੰਟ ਤੇ ਖੋਗੇ ਲੱਗੇ ਸੀਗੇ ਇਹਨੂੰ ਡੂੰਘਾਈ ਦੇ ਨਾਲ ਤਫਤੀਸ਼ ਕਰਦੇ ਹੋਏ ਇਹਦੇ ਸਬੰਧ ਵਿੱਚ ਐਫਆਰ ਨੰਬਰ 71 ਇਹਨੂੰ 80 ਵੀ ਪੀਐਸਟਾ ਚ ਦਰਜ ਕੀਤੀ ਗਈ ਔਰ ਉਹਦੀ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜੇ ਦੋ ਵਿਅਕਤੀ ਸੁਲਜੀਤ ਸਿੰਘ ਏਲੀਅਸ ਗੋਲਡੀ ਜਿਹੜਾ ਕਿ ਨਰਨਗੜ ਦਾ ਰਹਿਣ ਵਾਲਾ ਹੈ ਅਤੇ ਬਚਨ ਸਿੰਘ ਸਨ ਆਫ ਅਮਰੀਕ ਸਿੰਘ ਜਿਹੜਾ ਕਿ ਮਾਨਾ ਵਾਲਾ ਹੁਣ ਬਾਸਰਕੇ ਗਿੱਲਾਪਣਚ ਰਹਿੰਦਾ ਇਹ ਦੋਨੇ ਜਿਹੜੇ ਹੈ ਇਹ ਦੋਨੇ ਫਿਗਰ ਹੋਏ ਇਹਨਾਂ ਦੋਨਾਂ ਨੂੰ ਅਰੈਸਟ ਕੀਤਾ ਗਿਆ ਇਹਨਾਂ ਦੇ ਕੋਲ ਇੱਕ ਬੱਤੀਪੁਰ ਜਿਹੜਾ ਵਾ ਬੱਤੀਪੁਰ ਦਾ ਲਾਇਸੈਂਸੀ ਪਿਸਟਲ ਬਰਾਮਦ ਕੀਤਾ ਗਿਆ ਨਾਲ ਪੰਜ ਜਿੰਦਾ ਰੌਂਦ ਤੇ ਇੱਕ ਜਿਹੜਾ ਬੈਗ ਹੈ ਜਿਹੜਾ ਖੋਇਆ ਸੀਗਾ ਉਹ ਬੈਗ ਵਿਦ ਜਿਹੜੀ ਹੈ ਅ 1800 ਰੁਪਇਆ ਜਿਹੜੀ ਰਿਕਵਰੀ ਇਹਨਾਂ ਕੋਲ ਬਰਾਮਦ ਕੀਤੀ ਗਈ ਹੈ ਤੇ ਜੋ ਮੋਟਰਸਾਈਕਲ ਡਿਸਕਵਰ ਜਿਹੜਾ ਇਹਨਾਂ ਨੇ ਉਹਦੇ ਵਿੱਚ ਵਰਤਿਆ ਸੀ ਉਹ ਵੀ ਬਰਾਮਦ ਕਰ ਲਿਆ ਗਿਆ। ਹਾਂਜੀ ਜਿਹੜਾ ਨਿਵਾਦ ਬਰ ਬਰਾਮਦ ਕੀਤਾ ਗਿਆ ਨਾਲ ਕੋਲ ਉਹਦਾ ਕੋ ਲਾਇਸੈਂਸੀ ਸੀ ਜਾਂ ਲਾਇਸੈਂਸੀ ਕੋ ਲਾਇਸੈਂਸੀ ਲੋਨਰਸ਼ਿਪ ਲਾਇਸੈਂਸੀ ਲੋਨਰਸ਼ਿਪ ਦਾ ਇਹਦਾ ਉਹ ਬਚਨ ਸਿੰਘ ਅਮਰੀਕ ਸਿੰਘ ਦੇ ਨਾਂ ਤੇ ਦਾ ਲਾਇਸੈਂਸ ਸੀ। ਤਾਂ ਪਹਿਲਾਂ ਵੀ ਇਹਨਾਂ ਦਾ ਇਹ ਨੋਟ ਖੋਦੇ ਮਾਮਲਾ ਦਾ। ਉਹ ਅਸੀਂ ਸਾਰਾ ਇਸ ਇਨਵੈਸਟੀਗੇਟ ਕਰ ਰਹੇ ਹਾਂ ਜਿਹਨਾਂ ਦਾ ਰਿਮਾਂਡ ਲੈ ਕੇ ਇਨਵੈਸਟੀਗੇਟ ਕਰ ਰਹੇ ਹਾਂ ਜੋ ਹੋਰ ਆਏਗਾ ਤੇ ਇਹਦਾ ਜਿਹੜਾ ਇਹਦਾ ਜਿਹੜਾ ਸੁਰਜੀਤ ਸਿੰਘ ਹੈਗਾ ਗੋਲਡੀ ਇੱਥੇ ਤੇ ਇਹ ਜਿਹੜਾ ਮੈਂ ਫਸਟ ਟਾਈਮ ਆ ਰਿਹਾ ਬਚਨਪਾਲ ਜਿਹੜਾ ਕੁਝ ਸਤਾ ਲੱਗਾ ਜੀ ਕਿਸਨ ਟਾਰਗੇਟ ਬਣਾਉਂਦੇ ਸੀ ਆਪਣਾ ਇਹ ਇਹ ਬਸ ਇਦਾਂ ਹੀ ਦੇਖ ਲੈਂਦੇ ਸੀਗੇ ਜਦ ਤੱਕ ਕੋ ਡਿਲੀਵਰੀ ਬாய் ਜਾ ਰਿਹਾ ਇਹਨਾਂ ਨੂੰ ਹੁੰਦਾ ਹੀ ਏ ਪਤਾ ਵੀ ਡਿਲੀਵਰੀ ਬாய் ਕੋਲ ਪੈਸੇ ਤਾਂ ਹੁੰਦੇ ਹੀ ਨੇ ਜਿਹੜੇ ਕਲੈਕਸ਼ਨ ਹੁੰਦੀ ਏ ਉਹਦੀ ਤੇ ਉਹੋ ਹੀ ਇਹਨਾਂ ਦੇ ਮਨ ਦੇ ਵਿੱਚ ਆਇਆ ਤੇ ਉਸੇ ਹਿਸਾਬ ਨਾਲ ਇਹਨਾਂ ਨੇ ਕੀਤਾ ਕਿੰਨੀ ਕੁ ਉਮਰ ਦੇ ਤੇ ਕਿੰਨੀ ਬੋਈ ਸੀ 30 ਸਾਲ ਦੇ ਨੇੜੇ-ਨੇੜੇ ਇਹਨਾਂ ਦੀ ਏ ਜ ਦੋਨਾਂ ਦੀ ਜੀ ਇਸ ਕੰਮ ਨੂੰ ਦੋਨੇ ਜਾਣਦੰਦੇ ਜਾਂ ਕੋਈ ਗਾਇੰਗ ਦੇ ਨਾਮ ਨਾਲ ਕੰਮ ਨਹੀਂ ਹਜੇ ਤੱਕ ਜਿਹੜਾ ਹੁਣ ਤੱਕ ਜਿਹੜਾ ਸਾਹਮਣੇ ਆਇਆ ਹਜੇ ਨਾ ਦੋਨਾਂ ਦਾ ਹੀ ਆਇਆ ਵਾ ਬਾਕੀ ਹੋਰ ਇਹਨੂੰ ਬ੍ਰੇਕੀ ਚ ਪੁਛ ਗਿਸ ਕਰਦੇ ਆਂ ਔਰ ਜੇ ਕੋਈ ਚੀਜ਼ ਸਾਹਮਣੇ ਆਈ ਤਾਂ ਤੁਹਾਡਾ ਸ਼ੇਅਰ ਕਰਾਂਗੇ ਜਿਹਨਾਂ ਦੇ ਲਾਇਸੈਂਸੀ ਰੋਲਵਰ ਸੀ ਉਹਨਾਂ ਦੇ ਕੋਈ ਐਕਸ਼ਨ ਲੈ ਜੇ ਹਾਂ ਬਿਲਕੁਲ ਜੀ ਇਹਨਾਂ ਦੇ ਲਾਇਸੈਂਸੀ ਰੋਲਵਰ ਟੜਾ ਮੈਂ ਉਹ ਅਸੀਂ ਆਪਣਾ ਜਿਹੜਾ ਇਹਦੇ ਵਿੱਚ ਕੇਸ ਦੇ ਵਿੱਚ ਲੈ ਲਿਆ ਆਪਣੇ ਕਬਜੇ 'ਚ ਔਰ ਉਹਦਾ ਲਾਇਸੈਂਸ ਵਗੈਰਾ ਜਿਹੜਾ ਉਹ ਇਮੀਡੀਏਟਲੀ ਕੈਨਸਲੇਸ਼ਨ ਵਾਸਤੇ ਲਿਖਤਾ ਗਿਆ ਹੋਰ ਵੀ ਕੋਈ ਤਿਆਰ ਇਹਨਾਂ ਕੋਲ ਕਈ ਤਰ੍ਹਾਂ ਜਬਤ ਕੀਤੇ ਗਏ ਇਹਨਾਂ ਨੇ ਨਹੀਂ ਹਜੇ ਨਹੀਂ ਕੀਤਾ ਜੀ ਇਹਨਾਂ ਦੇ ਕੋਲ ਨਾ ਤਿੰਨ ਚੀਜ਼ ਜਿਹੜਾ ਮੋਟਰਸਾਈਕਲ ਜਿਹੜਾ ਵਰਤਿਆ ਸੀ ਉਹ 32 ਬੋਰ ਦਾ ਰਿਵਾਲਵਰ ਤੇ ਜਿਹੜਾ ਬੈਗ ਜਿਹੜਾ ਇਹਨਾਂ ਨੇ ਲੈ ਗਏ ਸੀਗੇ ਬੈਗ ਖੋ ਕੇ ਉਹ ਬੈਗ ਦੇ ਵਿੱਚ 6800 ਰੁਪਇਆ ਹੋਰ ਕਵਰ ਕੀਤਾ ਹੈ ਕੰਮ ਕੀ ਕਰਦੇ ਨੇ ਵੈਸੇ ਪਹਿਲਾਂ ਕੰਮ ਵਿਲੀ ਹੈ ਜੀ ਇਹ ਤਾਂ ਕੰਮ ਕੰਮ ਇਹੋ ਕਰਦੇ ਆ ਜੀ ਕੰਮ ਜਿਹੜੇ ਇਦਾਂ ਦੇ ਕਰਨ ਵਾਲੇ ਉਹਨਾਂ ਨੇ ਕੰਮ ਹੋ ਕੇ ਕਰਨਾ ਹੈ ਇਹੋ ਹੀ ਕੰਮ ਕਰਦੇ ਨੇ ਠੀਕ ਹੈ ਠੀਕ ਸਾਹਮਣੇ ਦੇਖਿਓ Terima kasih telah menonton!